ਗੁੱਡ ਮਾਰਨਿੰਗ ਸਵੇਰੇ ਸਵੇਰੇ ਤੇ ਮੰਮੀ ਦੇ ਹੋ ਗਏ ਦਰਸ਼ਨ। ਮੰਮੀ ਕਰੀ ਜਾਂਦੀ ਆ, ਕੀ ਕਰਦੀ ਮੰਮੀ? ਤਰਪਾਈ ਕਰੀ ਜਾਂਦੀ ਆ ਮੈਨੂੰ ਲੱਗਦਾ। ਤੇ ਹੁਣ ਹੋ ਗਿਆ ਦੁਪਹਿਰਾ, ਮੈਂ ਕੰਮ ਕੁਮ ਸਾਰੇ ਆਪਦੇ ਕਰ ਲਏ ਸੀ। ਮੰਮੀ ਨੂੰ ਬਾਤੀ ਸੀ ਮਸ਼ੀਨ ਤੇ, ਮੰਮੀ ਸਿਉਈ ਜਾਂਦੀ ਆ ਸੂਟ। ਤੇ ਹੁਣ ਮੰਮੀ ਦੇ ਆਰਡਰ ਆ ਗਏ ਆ ਚਾਹ ਲਈ, ਤੇ ਕਰਾਂਗੇ ਚਾਹ। ਅੱਜ ਪਿੰਡ 'ਚ ਨਗਰ ਕੀਰਤਨ ਵੀ ਹੈ। ਆਹ ਸਬਜ਼ੀ ਲਈ ਸੀ। ਤੇ ਚਲੋ ਚਾਹ ਚੂ ਕਰ ਦਿੰਨੇ ਆ ਮੰਮੀ ਨੂੰ। ਅੱਜ ਫਿਰ ਨਗਰ ਕੀਰਤਨ ਤੇ ਵੀ ਜਾਣਾ। ਚਾਹ ਬਣਾਉਣ ਲੱਗੀ ਆ ਮੈਂ। ਅੱਜ ਬਹੁਤ ਹੀ ਜ਼ਿਆਦਾ ਵੱਡਾ ਨਗਰ ਕੀਰਤਨ ਆਉਣਾ। ਤੇ ਹੁਣ ਜਿਹੜੀ ਚਾਹ ਮੰਮੀ ਨੂੰ ਪਿਆ ਦਿੰਨੇ ਆ। ਤੇ ਬਸ ਹੁਣ ਥੋੜਾ ਟਾਈਮ ਹੋਰ ਆ, ਫਿਰ ਜਾਂਦੇ ਆ ਗੁਰੂ ਘਰ। ਤੇ ਬਣੇ ਰਹੋ ਵਲੌਗ ਨਾਲ, ਗੁਰੂ ਘਰ ਜਾਂਦੇ ਆ ਦਰਸ਼ਨ।
ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਟਰੈਕਟਰ ਮੰਨੂ ਅੱਗੇ ਕਰੋ। ਬੋਲੇ ਸੋ ਨਿਹਾਲ। ਪਰ ਉਹ ਦਿਓ ਨਾ, ਉਹ ਛਕਾਓ, ਛਕਾਓ, ਛਕਾਓ। ਉਹ ਲੰਗਰ ਵਾਲੇ ਛਕਾਈ ਚਲੋ ਨਾਲ। ਉਹ ਸਾਰੇ ਪੰਜ ਪਿਆਰੇ ਬਾਈ ਜੀ ਥੱਲੇ ਆਪਾਂ ਆਪਾਂ ਇੱਥੇ ਲਾਉਣੇ ਆ। ਪ੍ਰਧਾਨ ਸਾਹਿਬ, ਅ- ਅੰ- ਅੰਦਰ ਜਲ ਛਕਾਉਣਾ ਜੀ ਪਿਆ ਹੋਇਆ। ਹਾਂਜੀ, ਇੱਥੇ ਜੀ। ਬਾਬਾ ਜੀ ਕਿੱਥੇ ਹੈ? ਬਾਬਾ ਜੀ ਹੈ ਕਿੱਥੇ ਹੈ? ਬਾਬਾ ਜੀ ਸੋਹਣਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਬਲੋਚ ਕੇ ਵਾਲਿਆਂ ਸਾਰਿਆਂ ਦਾ, ਸਾਡੇ ਵੱਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਗਰ 'ਚ ਪਹੁੰਚਣ ਤੇ। ਸਤਿ ਸ੍ਰੀ ਅਕਾਲ।
ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਐਸੇ ਰੱਬ ਦੇ ਪਿਆਰੇ ਸਤਪੁਰਖ ਮਹਾਂਪੁਰਖ, ਜਿਹੜੇ ਜਨਮ ਮਰਨ ਦੁਹੂ ਮੈਂ ਨਹੀਂ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਬੁਲਾਏ, ਜਿਹੜੇ ਰੱਬ ਦੇ ਪਿਆਰੇ ਸਾਧੂ ਜਨ ਸਦਾ।
ਬਲੋਚ ਦੀਆਂ ਸੰਗਤਾਂ ਦੇ ਵੱਲੋਂ
ਮੇਰੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਨਗਰ ਭਾਈ ਕਾ ਸੇਵਾ ਦੇ
ਕੀ ਥੱਲੇ ਨਹੀਂ ਆਉਂਦੇ ਅੱਗੇ ਪੰਜ ਪਿਆਰੇ ਇੱਥੇ ਉਸ ਉੱਤਰ ਗਏ ਸੀ ਨਾ। ਹਾਂ, ਇੱਥੇ ਕੀ ਪਤਾ। ਹਾਂ, ਲਾਇਆ।
ਆ ਗਏ ਆ ਜੀ ਗੁਰੂ ਘਰ ਤੋਂ ਕੀਰਤਨ ਵੇਖ ਕੇ ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਜੋ ਇਹ ਕੀਰਤਨ ਕੱਢਿਆ ਗਿਆ ਸੀ ਆਪਣੇ। ਤੇ ਹੁਣ ਆਪਣੇ ਸਬਜ਼ੀ ਦਾ ਟਾਈਮ ਹੋ ਗਿਆ। ਮੈਂ ਕੁੱਟ ਰਹੀ ਸੀ ਮਸਾਲਾ, ਉਧਰ ਮੰਮੀ ਨਾ ਮਿਰਚਾਂ ਤੜਕੀਆਂ ਦੀ ਸੀ ਹਰੀਆਂ, ਤੇ ਮਾਵਾਂ ਧੀਆਂ ਅਸੀਂ ਹੱਸੀ ਜਾਂਦੀਆਂ ਸੀ ਵੀ ਦੋਨੇ ਇਕੱਠੀਆਂ ਹੀ ਬਹਿ ਗਈਆਂ ਇੱਕ ਚੁੱਲ੍ਹੇ ਤੇ ਆ ਕੇ। ਮੰਮੀ ਤੜਕਾ ਮਿਰਚਾਂ ਨੂੰ ਤੜਕਾ ਲਾਉਂਦੀ ਆ, ਇਹ ਤੋਂ ਬਾਅਦ ਜੋ ਆ ਮੈਂ ਆਪਦੀ ਸਬਜ਼ੀ ਧਰੂੰਗੀ ਆਲੂ ਮਟਰਾਂ ਦੀ। ਇਹ ਹੱਸੀ ਜਾਂਦੀਆਂ ਸੀ। ਮਿਰਚਾਂ ਨੂੰ ਤੜਕਾ ਬਸ ਲੱਗ ਹੀ ਗਿਆ, ਥੋੜ੍ਹਾ ਜਿਹਾ ਰਹਿ ਗਿਆ। ਸ਼ਾਮ ਹੋ ਗਈ ਆ। ਅੱਜ ਤਾਂ ਸਾਰਾ ਦਿਨ ਬਹੁਤ ਵਧੀਆ ਗਿਆ ਗੁਰੂ ਘਰ। ਲਓ ਜੀ, ਮਿਰਚਾਂ ਤੜਕੀਆਂ ਗਈਆਂ ਨੇ ਹਰੀਆਂ ਹਰੀਆਂ, ਕੌੜੀਆਂ ਮੈਨੂੰ ਲੱਗਦਾ। ਤੇ ਹੁਣ ਮੇਰੀ ਵਾਰੀ ਆ ਤੜਕਾ ਲਾਉਣ ਦੀ। ਲਾ ਤਾ ਤੜਕਾ, ਰਿੱਝੀ ਜਾਂਦੀ ਆ ਦਾਲ। ਤੇ ਹੁਣ ਜਾਂਦੇ ਕਾਲੀ ਕੋਲੇ। ਕਾਲੀ ਝਾਕਦੀ ਆ, ਕਹਿੰਦੀ ਪਾਣੀ ਪਿਆਓ।
ਕਾਲੀ।
ਰਾੜ ਦੇ ਪਾਣੀ ਪਿਆ, ਬੰਦ ਕਰਕੇ ਪਾਣੀ ਪਿਆਉਣੀ ਆ। ਲਓ ਜੀ, ਪੀ ਰਹੀ ਹੈ ਪਾਣੀ।
ਕਾਲੂ ਬੱਚਾ।
ਧੰਨਵਾਦ ਜੀ, ਲਾਈਕ ਸਬਸਕ੍ਰਾਈਬ।